ਉਹਨਾ ਸੀ ਤੋ ਤੁਹਾਨੂੰ ਇੱਕ ਇਹੋ ਜਿਹਾ ਕਿੱਸਾ ਦੱਸਦੇ ਆ ਜਿਸ ਨੂੰ ਸੁਣ ਕੇ ਤੁਸੀਂ ਦੰਗ ਰਹਿ ਜਾਓ ਤੁਹਾਨੂੰ ਕਿੱਸਾ ਸੁਣ ਕੇ ਜ਼ਰੂਰ ਲੱਗੇਗਾ ਕਿ ਚੰਗਾ ਹੋਇਆ ਅੰਗਰੇਜ਼ ਭਾਰਤ ਚ ਆਏ ਮਹਾਰਾਜਾ ਕਿਸ਼ਨ ਸਿੰਘ ਆਪਣੀਆਂ ਮਹਾਰਾਣੀਆਂ ਆਪਣੇ ਅਰਖੈਲਾਂ ਤੇ ਹਰਮਨ ਦੀਆਂ ਹੋਰ ਔਤਾਂ ਨਾਲ ਕਾਨਫਰੰਸ ਰੂਮ ਵਿੱਚ ਆਉਂਦਾ ਮੇਜ਼ ਤੇ ਪਈਆਂ ਫਾਈਲਾਂ ਦੇ ਦੋ ਢੇਰ ਬਣਾਉਂਦਾ ਇੱਕ ਢੇਰ ਨੂੰ ਮਨਜ਼ੂਰੀ ਕਰ ਦਿੰਦਾ ਤੇ ਦੂਜੇ ਢੇਰ ਨੂੰ ਰੱਤ ਕਰਨ ਦਾ ਜ਼ੁਬਾਨੀ ਹੁਕਮ ਦੇ ਸੈਂਕੜੇ ਬੇਗੁਨਾਹ ਲੋਕਾਂ ਨੂੰ ਸਜ਼ਾ ਮੀ ਸੈਂਕੜਿਆਂ ਨੂੰ ਫਾਂਸੀਆਂ ਤੇ ਲਟਕਾਇਆ ਰਿਆਸਤ ਵਿੱਚ ਆਰਾਜਕਤਾ ਫਲਾ ਆ ਜੋ ਕੁਝ ਵੀ ਰਾਜੇ ਮਹਾਰਾਜੇ ਕਰਦੇ ਹੁੰਦੇ ਸੀ ਉਸ ਨੂੰ ਨੱਥ ਸਿਰਫ ਅੰਗਰੇਜ਼ਾਂ ਨੇ ਪਾਈ ਰਾਜੇ ਮਹਾਰਾਜੇ ਹੋਂ ਤੱਕ ਸਾਡਾ ਸ਼ੋਸ਼ਣ ਐਵੇਂ ਹੀ ਕਰਦੇ ਰਹਿੰਦੇ ਇਹ ਸਿਰਫ ਇੱਕ ਕਿੱਸਾ ਇਹੋ ਜਿਹੇ ਹਜ਼ਾਰਾਂ ਕਿੱਸੇ ਮੌਜੂਦ ਨੇ ਇੰਨਾ ਰਾਜੇ ਮਹਾਰਾਜਾਂ ਨਲੈਕੀਆਂ ਦੇ ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਤੇ ਸ਼ੁਰੂ ਕਰਦੇ ਹਾਂ ਅੰਗਰੇਜ਼ਾਂ ਦੇ ਆਗਮਨ ਤੋਂ ਮੁਗਲ ਸਾਮਰਾਜ ਦੇ ਕਮਜ਼ੋਰ ਹੋਣ ਤੋਂ ਬਾਅਦ ਅੰਗਰੇਜ਼ 17ਵੀਂ ਸਦੀ ਵਿੱਚ ਭਾਰਤ ਵਿੱਚ ਪਹੁੰਚੇ ਉਹ ਸ਼ੁਰੂ ਵਿੱਚ ਈਸਟ ਇੰਡੀਆ ਕੰਪਨੀ ਦੇ ਰੂਪ ਵਿੱਚ ਆਏ ਜਿਸ ਨੂੰ 1600 ਈਸਵੀ ਵਿੱਚ ਬ੍ਰਿਟਿਸ਼ ਸਰਕਾਰ ਤੋਂ ਵਪਾਰ ਦੀ ਮਨਜ਼ੂਰੀ ਮਿਲੀ ਸੀ ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਸੂਰਤ ਵਿੱਚ 2012 ਵਿੱਚ ਆਪਣੀ ਵਪਾਰਕ ਚੌਂਕੀ ਲਗਾਈ ਤੇ ਫਿਰ ਮਦਰਾਸ ਚ ਫਿਰ ਬੰਬਈ ਤੇ ਫਿਰ ਕਲਕੱਤੇ ਵਿੱਚ ਆਪਣੇ ਕੇਂਦਰ ਸਥਾਪਿਤ ਕੀਤੇ। ਉਹਨਾਂ ਦਾ ਮੁੱਖ ਮਕਸਦ ਮਸਾਲੇ, ਰੇਸ਼ਮ, ਸੂਤੀ ਕੱਪੜੇ ਅਤੇ ਹੋਰ ਸਮਾਨ ਦਾ ਵਪਾਰ ਕਰਨਾ ਸੀ। ਸਮੇਂ ਨਾਲ ਅੰਗਰੇਜ਼ਾਂ ਨੇ ਸਥਾਨਕ ਰਾਜਿਆਂ ਅਤੇ ਨਵਾਬਾਂ ਨਾਲ ਸੰਬੰਧ ਬਣਾਏ ਅਤੇ ਆਪਣੀ ਫੌਜੀ ਤਾਕਤ ਵਧਾਉਣੀ ਸ਼ੁਰੂ ਕੀਤੀ। ਉਹਨਾਂ ਨੇ ਸਥਾਨਕ ਸ਼ਾਸਕਾਂ ਵਿਚਕਾਰ ਆਪਸੀ ਲੜਾਈਆਂ ਦਾ ਫਾਇਦਾ ਚੱਕਿਆ। 1757 ਵਿੱਚ ਪਲਾਸੀ ਦੀ ਲੜਾਈ ਵਿੱਚ ਨਵਾਬ ਸਿਰਾ ਉਸਦੌਲਾ ਨੂੰ ਹਰਾ ਕੇ ਅੰਗਰੇਜ਼ਾਂ ਨੇ ਬੰਗਾਲ ਉੱਤੇ ਕਬਜ਼ਾ ਕਰ ਲਿਆ ਜਿਸ ਨਾਲ ਉਹਨਾਂ ਦੀ ਸਿਆਸੀ ਸੱਤਾ ਦੀ ਨੀਂਹ ਰੱਖੀ ਗਈ। ਇਸ ਤੋਂ ਬਾਅਦ 1764 ਵਿੱਚ ਬਕਸਰ ਦੀ ਲੜਾਈ ਦੀ ਜਿੱਤ ਨੇ ਉਹਨਾਂ ਦੀ ਤਾਕਤ ਨੂੰ ਹੋਰ ਵੀ ਮਜ਼ਬੂਤ ਕਰ ਦਿੱਤਾ। 18ਵੀਂ ਤੇ 19ਵੀਂ ਸਦੀ ਵਿੱਚ ਅੰਗਰੇਜ਼ਾਂ ਨੇ ਭਾਰਤ ਦੇ ਵੱਖ-ਵੱਖ ਹਿੱਸਿਆਂ ਜਿਵੇਂ ਮਰਾਠਿਆਂ ਨਾਲ, ਮੈਸੂਰ ਨਾਲ ਲੜਾਈਆਂ ਕਰਕੇ ਆਪਣਾ ਸ਼ਾਸਨ ਵਿਦਾਇਆ। 1757 ਦੀ ਪਹਿਲੀ ਸਤੰਤਰਤਾ ਸੰਗਰਾਮ ਤੋਂ ਬਾਅਦ ਈਸਟ ਇੰਡੀਆ ਕੰਪਨੀ ਦਾ ਸ਼ਾਸਨ ਖਤਮ ਹੋਇਆ ਤੇ ਬ੍ਰਿਟਿਸ਼ ਸਰਕਾਰ ਨੇ ਸਿੱਧੇ ਤੌਰ ਤੇ ਭਾਰਤ ਦਾ ਕੰਟਰੋਲ ਆਪਣੇ ਹੱਥ ਵਿੱਚ ਲੈ ਲਿਆ। ਇਸ ਨੂੰ ਬ੍ਰਿਟਿਸ਼ ਰਾਜ ਦਾ ਸਮਾਂ ਕਿਹਾ ਜਾਂਦਾ ਹੈ ਜੋ 1947 ਵਿੱਚ ਭਾਰਤ ਦੀ ਆਜ਼ਾਦੀ ਤੱਕ ਜਾਰੀ ਰਿਹਾ। ਅੰਗਰੇਜ਼ਾਂ ਨੇ ਭਾਰਤ ਤੇ ਭਾਰਤੀਆਂ ਨਾਲ ਬਹੁਤ ਗਲਤ ਕੀਤਾ। ਈਸਟ ਇੰਡੀਆ ਕੰਪਨੀ ਨੇ ਵਪਾਰ ਦੇ ਨਾਂ ਤੇ ਭਾਰਤੀਆਂ ਨੂੰ ਲੁੱਟਿਆ ਅਤੇ ਉਹਨਾਂ ਦਾ ਸ਼ਾਸਨ ਹਥਿਆਇਆ ਅੰਗਰੇਜ਼ਾਂ ਨੇ ਸਸਤੇ ਭਾਰਤੀ ਸਮਾਨ ਖਰੀਦ ਕੇ ਮਹਿੰਗੇ ਵੇਚੇ ਹੱਥ ਕਰਗੇ ਤਬਾਹ ਕੀਤੇ ਅਤੇ ਕਿਸਾਨਾਂ ਤੇ ਭਾਰੇ ਟੈਕਸ ਲਾਏ ਜਿਸ ਨਾਲ ਗਰੀਬੀ ਵਧੀ ਫੁੱਟ ਪਾਓ ਰਾਜ ਕਰੋ ਨੀਤੀ ਨਾਲ ਰਾਜਿਆਂ ਨੂੰ ਲੜਾਇਆ ਪਲਾਸੀ ਤੇ ਬਕਸਰ ਦੀਆਂ ਲੜਾਈਆਂ ਨਾਲ ਬੰਦਾਲ ਤੇ ਕਬਜ਼ਾ ਕੀਤਾ ਭਾਰਤੀ ਸੱਭਿਆਚਾਰ ਨੂੰ ਨੀਵਾ ਸਮਝਿਆ ਅਤੇ ਪੱਛਮੀ ਸਿੱਖਿਆ ਥੋਪੀ ਮਿਸ਼ਨਰੀਆਂ ਨੇ ਧਰਮ ਪਰਿਵਰਤਨ ਦੀਆਂ ਕੋਸ਼ਿਸ਼ਾਂ ਵੀ ਕੀਤੀ ਅੰਗਰੇਜ਼ੀ ਨੀਤੀਆਂ ਕਾਰਨ 1770 ਦਾ ਬੰਗਾਲ ਅਕਾਲ ਪਿਆ ਜਿਸ ਵਿੱਚ ਲੱਖਾਂ ਲੋਕ ਮਰੇ ਅਤੇ ਅੰਗਰੇਜ਼ਾਂ ਨੇ ਮਦਦ ਦੀ ਬਜਾਏ ਅਨਾਜ ਮਹਿੰਗੇ ਭਾਅ ਦੇ ਵਿੱਚ ਵੇਚਿਆ ਭਾਰਤੀ ਸਪਾਹੀਆਂ ਨੂੰ ਘੱਟ ਤਾਂ ਸਾਹ ਅਤੇ ਮਾੜੀਆਂ ਸਹੂਲਤਾਂ ਦਿੱਤੀਆਂ ਇਹਨਾਂ ਨੇ ਧਾਰਮਿਕ ਭਾਵਨਾਵਾਂ ਦੀ ਅਣਦੇਖੀ ਕੀਤੀ ਅੰਗਰੇਜ਼ਾਂ ਦੀ ਲੁੱਟ ਅਤੇ ਜ਼ੁਲਮ ਨੇ ਭਾਰਤ ਨੂੰ ਕਮਜ਼ੋਰ ਕੀਤਾ ਅਤੇ ਵਿਰੋਧ ਦੀ ਚਿੰਗਾਰੀ ਜਗਾਈ ਜੋ ਬਾਅਦ ਵਿੱਚ ਸੁਤੰਤਰਤਾ ਸੰਗਰਾਮ ਦੇ ਰੂਪ ਵਿੱਚ ਸਾਹਮਣੇ ਆਈ ਇਹ ਤਾਂ ਰਹੀਆਂ ਅੰਗਰੇਜ਼ਾਂ ਦੁਆਰਾ ਕੀਤੀਆਂ ਸਾਡੇ ਨਾਲ ਬਦਕੀ ਤੁਹਾਨੂੰ ਸੇਂ ਤੋਂ ਤੁਹਾਨੂੰ ਇੱਕ ਇਹੋ ਜਿਹਾ ਕਿੱਸਾ ਦੱਸਦੇ ਆ ਜਿਸ ਨੂੰ ਸੁਣ ਕੇ ਤੁਸੀਂ ਦੰਗ ਰਹਿ ਜਾਓ ਤੁਹਾਨੂੰ ਕਿੱਸਾ ਸੁਣ ਕੇ ਸਿਰਫ ਇੱਕ ਪਲ ਲਈ ਸਿਰਫ ਇੱਕ ਪਲ ਲਈ ਜ਼ਰੂਰ ਲੱਗੇਗਾ ਕਿ ਚੰਗਾ ਹੋਇਆ ਅੰਗਰੇਜ਼ ਭਾਰਤ ਚ ਆਏ ਸ਼ੁਰੂ ਕਰਨੇ ਕਿੱਸਾ ਭਰਤਪੁਰ ਰਿਆਸਤ ਜਿਹੜੀ ਰਾਜਸਥਾਨ ਚ ਆ ਉੱਥੋਂ ਦਾ ਇੱਕ ਮਹਾਰਾਜਾ ਸੀ ਮਹਾਰਾਜਾ ਕਿਸਨ ਸਿੰਘ ਉਸਨੇ ਆਪਣੇ ਨਿੱਜੀ ਸਖਤਰ ਕਮਰ ਭਰਤ ਸਿੰਘ ਨੂੰ ਹੁਕਮ ਦਿੱਤਾ ਹੋਇਆ ਸੀ ਕਿ ਹਰ ਐਤਵਾਰ ਸਵੇਰੇ ਸਾਰੀਆਂ ਸਰਕਾਰੀ ਫਾਈਲਾਂ ਮਹਿਲ ਦੇ ਕਾਨਫਰੰਸ ਰੂਮ ਦੇ ਵੱਡੇ ਮੇਜ਼ ਤੇ ਰੱਖ ਦਿੱਤੀਆਂ ਜਾਣ ਇਹ ਫਾਈਲਾਂ ਕਾਤਲ ਦੇ ਮੁਕੱਦਮਿਆਂ ਲੱਖਾਂ ਰੁਪਏ ਦੇ دیਵਾਨੀ ਕੇਸਾਂ ਰਿਆਸਤ ਦੇ ਉੱਚ ਅਧਿਕਾਰੀਆਂ ਦੀਆਂ ਨਿਯੁਕਤੀਆਂ ਜਾਂ ਬਰਖਾਸਤਗੀਆਂ ਸ਼ਾਹੀ ਪਰਿਵਾਰ ਦੇ ਘਰੇਲੂ ਮਸਲੇਆਂ ਅਤੇ ਭਾਰਤ ਸਰਕਾਰ ਦੇ ਰਾਜਨੀਤਿਕ ਵਿਭਾਗ ਨਾਲ ਸੰਬੰਧਿਤ ਸਨ ਮੇਜ਼ ਇੰਨਾ ਵੱਡਾ ਸੀ ਕਿ ਦਾਵਤ ਸਮੇਂ ਲਗਭਗ 100 ਮਹਿਮਾਨ ਇਸ ਦੁਆਲੇ ਬੈਠ ਸਕਦੇ ਸੀ ਕਮਰਪ੍ਰਤ ਸਿੰਘ ਨੂੰ ਜੋ ਕਿ ਪ੍ਰਧਾਨ ਮੰਤਰੀ ਸੀ ਉਸ ਨੂੰ ਇਹ ਨਿਰਦੇਸ਼ ਸੀ ਕਿ ਮਹਾਰਾਜੇ ਵੱਲੋਂ ਨਿਪਟਾਰੇ ਤੋਂ ਬਾਅਦ ਅਗਲੇ ਦਿਨ ਸਾਰੀਆਂ ਫਾਈਲਾਂ ਮੇਜ਼ ਤੋਂ ਹਟਾ ਲਈਆਂ ਤਾਂ ਹਰ ਐਤਵਾਰ ਰਾਤ ਦੇ ਖਾਣੇ ਤੋਂ ਪਹਿਲਾਂ ਮਹਾਰਾਜਾ ਕਿਸ਼ਨ ਸਿੰਘ ਆਪਣੀਆਂ ਮਹਾਰਾਣੀਆਂ ਆਪਣੀਆਂ ਰਖੈਲਾਂ ਤੇ ਹਰਮ ਦੀਆਂ ਹੋਰ ਔਰਤਾਂ ਨਾਲ ਕਾਨਫਰੰਸ ਰੂਮ ਵਿੱਚ ਆਉਂਦਾ ਇਸ ਕਮਰੇ ਵਿੱਚ ਹਾਸਾ ਮਜ਼ਾਕ ਚੱਲਦਾ ਚੋਹਲਵਾਜ਼ੀਆਂ ਚੱਲਦੀਆਂ ਸ਼ਰਾਬ ਦੀ ਦੌਰ ਚੱਲਦੀ ਕਾਨਫਰੰਸ ਰੂਮ ਤੋਂ ਉੱਠਣ ਤੋਂ ਪਹਿਲਾਂ ਮਹਾਰਾਜਾ ਆਪਣੀਆਂ ਮਹਾਰਾਣੀਆਂ ਨੂੰ ਮੇਜ਼ ਤੇ ਪਈਆਂ ਫਾਈਲਾਂ ਦੇ ਦੋ ਢੇਰ ਬਣਾਉਂਦਾ ਤੰਗੰਨ ਤੇ ਜਦੋਂ ਦੋ ਢੇਰੀਆਂ ਤਿਆਰ ਹੋ ਜਾਂਦੀਆਂ ਤਾਂ ਮਹਾਰਾਜਾ ਉਹ ਝਟਕੇ ਵਿੱਚ ਇੱਕ ਘੇਰ ਨੂੰ ਮਨਜ਼ੂਰੀ ਕਰ ਦਿੰਦਾ ਤੇ ਦੂਜੇ ਘੇਰ ਨੂੰ ਰੱਦ ਕਰਨ ਦਾ ਜ਼ੁਬਾਨੀ ਹੁਕਮ ਦੇ ਦਿੰਦਾ ਉਸ ਕੋਲ ਨਾ ਤਾਂ ਫਾਈਲਾਂ ਪੜਨ ਦਾ ਸਮਾਂ ਹੁੰਦਾ ਤੇ ਨਾ ਹੀ ਉਸ ਦੀ ਕੋਈ ਦਿਲਚਸਪੀ ਸੀ ਕਮਰਪ੍ਰਤ ਸਿੰਘ ਜੋ ਪ੍ਰਧਾਨ ਮੰਤਰੀ ਸੀ ਮਹਾਰਾਜ ਦੇ ਆਪਕੋ ਅਨੁਸਾਰ ਹਰ ਫਾਈਲ ਤੇ ਅੰਤਿਮ ਫੈਸਲਾ ਲਿਖ ਦਿੰਦਾ ਜੋ ਅਗਲੇ ਦਿਨ ਸੁਣਾਇਆ ਜਾਂਦਾ ਸੀ ਤਾਂ ਇਸ ਦਾ ਨਤੀਜਾ ਫਿਰ ਕੀ ਨਿਕਲਿਆ ਸੈਂਕੜੇ ਬੇਗੁਨਾਹਾਂ ਲੋਕਾਂ ਨੂੰ ਸਜ਼ਾਾਂ ਮਿਲੀਆਂ ਸੈਂਕੜਿਆਂ ਨੂੰ ਫਾਂਸੀਆਂ ਤੇ ਲਟਕਾਇਆ ਜਦੋਂ ਕਿ ਦੋਸ਼ੀ ਬਰੀ ਹੋ ਗਏ دیਵਾਨੀ ਅਤੇ ਮਾਨੇ ਮੁਕੱਦਮਿਆਂ ਨਾਲ ਇਹੀ ਹਾਲ ਸੀ ਜਿਨ੍ਹਾਂ ਨੇ ਸ਼ਾਹੂਕਾਰਾਂ ਤੋਂ ਕਰਜ਼ੇ ਵਸੂਲਣੇ ਸਨ ਉਹ ਖਾਲੀ ਹੱਥ ਮੁੜੇ ਜਦੋਂ ਕਿ ਕਰਜ਼ਦਾਰ ਮੌਜਾਂ ਮਾਣਦੇ ਸਨ ਕਾਨੂੰਨ ਅਤੇ ਨਿਆਂ ਦੀ ਅਜੇ ਹੀ ਦੁਰਵਤੋਂ ਨੇ ਰਿਆਸਤ ਵਿੱਚ ਅਰਾਜਕਤਾ ਫਲਾਪੀ ਅੰਗਰੇਜ਼ ਦੇ ਇਰੰਟ ਨੇ ਬਾਈਸਰਾਏ ਨੂੰ ਸਕੱਟ ਦਿੱਤੀ ਜਿਸ ਨੇ ਇੱਕ دیਵਾਨ ਨਿਯੁਕਤ ਕਰਕੇ ਉਸ ਨੂੰ ਸਾਰੀਆਂ ਸ਼ਕਤੀਆਂ ਸੌਧ ਦਿੱਤੀਆਂ ਨਤੀਜੇ ਵਜੋਂ ਮਹਾਰਾਜਾ ਕਿਸ਼ਨ ਸਿੰਘ ਸਰਬਸੱਤਾਧਾਰੀ ਹਾਕਮ ਦੀ ਥਾਂ ਸਿਰਫ ਨਾਮ ਦਾ ਮਹਾਰਾਜਾ ਰਹਿ ਗਏ ਹੁਣ ਸੋਚੋ ਉਸ ਸਮੇਂ ਉਸ ਰਿਆਸਤ ਵਿੱਚ ਇਨਸਾਫ ਦੀ ਕੀ ਦੁਰਦਸ਼ਾ ਹੁੰਦੀ ਹੋਵੇ ਹੁਣ ਬੇਸ਼ੱਕ ਅਸੀਂ ਅੰਗਰੇਜ਼ਾਂ ਦੇ ਖਿਲਾਫ ਹੋਈ ਪਰ ਆਜ ਜੋ ਕੁਝ ਵੀ ਰਾਜੇ ਮਹਾਰਾਜੇ ਕਰਦੇ ਹੁੰਦੇ ਸੀ ਉਸ ਨੂੰ ਨੱਥ ਸਿਰਫ ਅੰਗਰੇਜ਼ਾਂ ਨੇ ਪਾਈ ਸੋਚੋ ਅਗਰ ਅੰਗਰੇਜ਼ ਭਾਰਤ ਨਾ ਆਉਂਦੇ ਤਾਂ ਕਿ ਰਾਜੇ ਮਹਾਰਾਜੇ ਹੋਂ ਤੱਕ ਸਾਡਾ ਸ਼ੋਸ਼ਨ ਐਵੇਂ ਹੀ ਕਰਦੇ ਰਹਿੰਦੇ ਇਹ ਸਿਰਫ ਇੱਕ ਕਿੱਸਾ ਇਹੋ ਜਿਹੇ ਹਜ਼ਾਰਾਂ ਕਿੱਸੇ ਮੌਜੂਦ ਨੇ ਇੰਨਾ ਰਾਜੇ ਮਹਾਰਾਜਿਆਂ ਨਲੈਕੀਆਂ ਦੀ ਹੁਣ ਇੱਥੇ ਅਸੀਂ ਇਹ ਸਪਸ਼ਟ ਕਰ ਦਈਏ ਕਿ ਅਸੀਂ ਅੰਗਰੇਜ਼ਾਂ ਦੇ ਹੱਕ 'ਚ ਨਹੀਂ ਆ ਤੇ ਨਾ ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਭਾਵੇਂ ਅੰਗਰੇਜ਼ਾਂ ਨੇ ਵੀ ਭਾਰਤ 'ਚ ਆਪਣੇ ਰੰਗ ਵਿਖਾਏ ਪਰ ਫਿਰ ਵੀ ਇਹ ਕਿੱਸੇ ਪੜ ਕੇ ਤੁਸੀਂ ਸੋਚੋ ਜੁਰੂਰ ਹੁਣ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਐਹੋਜਾ ਹ ਕિસ્ਸਾ ਲੈ ਕੇ ਹਾਜ਼ਰ ਹੋਵਾਂਗਾ ਧੰਨਵਾਦ